ਪੁਲਿਸ ਚੋਂ ਕਿ ਵਿਜੇਨਗਰ ਵੱਲੋਂ ਲਗਾਇਆ ਗਿਆ ਸਪੈਸ਼ਲ ਨਾਕਾ ਅਤੇ ਹਰ ਆਉਣ ਜਾਣ ਵਾਲੇ ਵਾਹਨ ਦੀ ਕੀਤੀ ਗਈ ਚੈਕਿੰਗ ਇਹ ਅੱਜ ਜਿਹੜਾ ਨਾਕਾ ਲਗਾਇਆ ਗਿਆ ਹੈ ਸਪੈਸ਼ਲ ਲਗਾਇਆ ਗਿਆ ਕੀ ਕਾਰਨ ਹੈ ਮੇਰਾ ਨਾਮ ਜੀ ਐਸਆਈ ਹਰਜਿੰਦਰ ਸਿੰਘ ਇਨਚਾਰਜ ਚਮਕੀ ਵਿਜੇਨਗਰ ਇਹ ਨਾਕਾ ਸਪੈਸ਼ਲ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਹੁਕਮ ਤਾਬਕ ਸ਼ਾਮ ਨੂੰ ਲੱਗਦੇ ਆ ਉਹਦੇ ਮੁਤਾਬਕ ਇਹ ਨਾਕਾ ਲਾਜਾਇਆ ਆ ਤੇ ਟੂ ਵੀਲਰ ਫੋਰ ਵੀਲਰ ਜਿਹੜੀ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਜਿੱਦਾਂ ਕੋਈ ਪ੍ਰਟਾਕੇ ਮਾਰਦਾ ਮੋਟਰਸਾਈਕਲਾਂ ਤੇ ਜਾਂ ਕੋਈ ਹੋਰ ਕੋ ਹੁਲੜਬਾਜੀ ਕਰਦਾ ਜਿੱਦਾਂ ਟ੍ਰਿਪਲ ਰਾਈਡਿੰਗ ਵਾਲੇ ਆ ਉਹਨਾਂ ਨੂੰ ਡੱਕ ਕੇ ਚੈੱਕ ਉਹਨਾਂ ਨੂੰ ਚਲਾਨ ਕੀਤਾ ਜਾਂਦੇ ਆ ਤੇ ਚੈਕਿੰਗ ਕਰਕੇ ਤੇ ਅੱਗੇ ਜਿਹੜੀ ਰਿਪੋਰਟ ਅਫਸਰਾਂ ਨੂੰ ਦਿੱਤੀ ਜਾਂਦੀ ਆ ਸਰ ਇਹ ਰੋਜ਼ ਨਾਕਾ ਲੱਗਦਾ ਕਿੰਨੇ ਤੋਂ ਕਿੰਨੇ ਵਜੇ ਤੱਕ ਲੱਗਦਾ ਵਾ ਮਕਾ ਤੇ ਟਾਈਮ ਬਦਲ ਬਦਲ ਕੇ ਨਾਕਾ ਲੱਗਦਾ ਰਹਿੰਦਾ ਜ਼ਿਆਦਾਤਰ ਸ਼ਾਮ ਨੂੰ ਜਿਹੜਾ ਜਿੱਦਾਂ ਹੁਲੜਬਾਰ ਤੁਰੇ ਫਿਰਦੇ ਆ ਉਹਦੇ ਕਰਕੇ ਨਾਕਾ ਲੱਗਦਾ ਇਹ ਰੂਟੀਨ ਚ ਅੱਗੇ ਵੀ ਲੱਗਦਾ ਰਹੇਗਾ ਬਿਲਕੁਲ ਲੱਗਦਾ ਰਹੂਗਾ ਜੀ ਅੱਗੇ ਵੀ ਲੱਗਦਾ ਤੇ ਹੁਣ ਅੱਗੇ ਤੋਂ ਵੀ ਲੱਗਦਾ ਰਹੂਗਾ ਸਰ ਮਾਲੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਬਰਡ ਅਨਸਰਾਂ ਨੂੰ ਇਹੋ ਮੈਸੇਜ ਹੈ ਵੀ ਜਿਹੜਾ ਇਦਾਂ ਹੁੰਲੜਤਾਜ ਫਿਰਦੇ ਨੇ ਉਹਨਾਂ ਦੇ ਜਿਹੜੀ ਆ ਨਕੇਲ ਪਾਈਏ ਉਹ ਵੀ ਜਿਹੜਾ ਅੱਗੇ ਤੋਂ ਇਹੋ ਜਿਹੀ ਹਰਕਤ ਨਾ ਕਰਨਾ ਜਿੱਦਾਂ ਵਾਰਦਾ ਤਾਂ ਤਿੰਨ ਤਿੰਨ ਮੋਟਰਸਾਈਕਲ ਤੇ ਬੈਠ ਕੇ ਕਰਦੇ ਆ ਉਹਨਾਂ ਦੇ ਨੱਥ ਪਾਈ ਜਾਵੇ ਜਿਨ੍ਹਾਂ ਦੇ ਕੈਮਰਾ ਬਾਈਕਲ ਦੇਖਿਆ ਸਰ 2 ਥੀ ਵੇਲਰ 4 ਵੇਲਰ ਉਹਨਾਂ ਦੇ ਇੱਕ ਸਾਡੇ ਗਵਰਨਮੈਂਟ ਉਹਨਾਂ ਸਰਕਾਰੀ ਨੰਬਰ ਪਲੇਟ ਹੁੰਦੀ ਜਿੱਤੇ ਆਈਡੀ ਹੁੰਦੀ ਹੈ ਇਹੀ ਤੇ ਬਾਈਕ ਤੇ ਪਿੱਛੇ ਉਹ ਵੀ ਬਿਲਕੁਲ ਜੀ ਜਿਨ੍ਹਾਂ ਦੇ ਨੰਬਰ ਨੰਬਰ ਪਲੇਟ ਰੋ ਦੇ ਮੁਤਾਬਕ ਨਹੀਂ ਲੱਗੀ ਹੁੰਦੀ ਅਸੂਲਾ ਮੁਤਾਬਕ ਉਹਨਾਂ ਦੇ ਚਲਾਨ ਕੀਤੇ ਜਾਂਦੇ ਆ ਉਹਨਾਂ ਨੂੰ ਮੈਸੇਜ ਇਹੋ ਹੀ ਆ ਕਿ ਆਪਣੇ ਅੱਗੇ ਤੋਂ ਜਿਹੜੇ ਵੀ ਗੜਿਆ ਉਹਨਾਂ ਤੇ ਨੰਬਰ ਪਲੇਟ ਜਿਹੜੀ ਸਰਕਾਰੀ ਤੌਰ ਤੇ ਮਨਜ਼ੂਰਸ਼ੁਦਾ ਉਹ ਲਗਾਈ ਜਰ